ਹੈਲੋ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ? ਘਰ ਪਰਿਵਾਰ ਕਿੱਦਾਂ? ਸਾਡੇ ਜਵਾਈ ਦਾ ਕੀ ਹਾਲ ਹੈ?
ਹਾਂਜੀ, ਠੀਕ ਠਾਕ ਆ।
ਕੀ ਹੋਇਆ ਪੁੱਤ, ਅੱਜ ਫੇਰ ਕੋਈ ਗੱਲ ਹੋਈ?
ਕੱਲ੍ਹ ਇਹਨਾਂ ਨੇ ਫੇਰ ਮੇਰੇ ਤੇ ਹੱਥ ਚੁੱਕਿਆ। ਮੈਨੂੰ ਲੈ ਜਾਓ ਡੈਡੀ, ਮੈਂ ਨਹੀਂ ਰਹਿਣਾ ਇੱਥੇ।
ਤੀਜੇ ਚੌਥੇ ਦਿਨ ਇਹਨਾਂ ਦਾ ਆਹੀ ਕਲੇਸ਼ਖਾਨਾ ਪਿਆ ਰਹਿੰਦਾ। ਕਿੰਨਾ ਕੁ ਸਮਝਾਈ ਜਾਈਏ ਇਹਨਾਂ ਨੂੰ?
ਮੈਨੂੰ ਲੈ ਜਾਓ ਡੈਡੀ।
ਤੈਨੂੰ ਵਿਆਹ ਕੇ ਤੋਰਿਆ, ਕੋਈ ਖੇਡ ਨਹੀਂ ਖੇਡੀ। ਮੈਂ ਆਇਆ ਨਾ ਕੱਲ ਫੇਰ ਸਮਝਾ ਦਿੰਨੇ ਆ ਉਹਨਾਂ ਨੂੰ।
ਪੁੱਤ, ਗੱਲ ਸੁਣ। ਪੁੱਤ, ਰੂਪ ਦੀ ਗੱਲ ਹੋ ਰਹੀ ਸੀ, ਹੁਣ ਕੀ ਹੋਇਆ?
ਹੋਣਾ ਕੀ ਆ, ਉਹੀ ਜੋ ਚਾਰ ਵਾਰ ਪਹਿਲਾਂ ਹੋਇਆ। ਹੁਣ ਫੇਰ ਹੱਥ ਚੱਕਿਆ ਉਹਦੇ ਘਰ ਵਾਲੇ ਨੇ। ਜਾਨਾ ਹੁਣ ਕੱਲ ਨੂੰ ਫੇਰ ਸਮਝਾ ਦਿੰਨੇ ਆ ਉਹਨਾਂ ਨੂੰ।
ਹਾਂ ਹਾਂ ਪੁੱਤ, ਜ਼ਰੂਰ ਜਾਓ, ਪਰ ਕੁੜੀ ਨੂੰ ਵਾਪਸ ਲਿਆਉਣ ਲਈ।
ਲੈ ਬੀਬੀ, ਅਸੀਂ ਕੁੜੀ ਦਾ ਘਰ ਬਸਾਣਾ ਆ, ਉਜਾੜਨਾ ਨਹੀਂ।
ਕੁੜੀਆਂ ਆਪਣੇ ਘਰ ਵਸਦੀਆਂ ਹੀ ਚੰਗੀਆਂ ਲੱਗਦੀਆਂ, ਪਰ ਜੇ ਉਹ ਵਾਕਿਆ ਹੀ ਵਸ ਰਹੀਆਂ ਹੋਣ, ਹੱਸ ਰਹੀਆਂ ਹੋਣ, ਜ਼ਿੰਦਗੀ ਜੀ ਰਹੀਆਂ ਹੋਣ, ਨਾ ਕਿ ਕੱਟ ਰਹੀਆਂ ਹੋਣ। ਅਜੇ ਛੇ ਮਹੀਨੇ ਨਹੀਂ ਹੋਏ ਸਾਡੀ ਕੁੜੀ ਦੇ ਵਿਆਹ ਨੂੰ ਤੇ ਤਿੰਨ ਵਾਰ ਪੰਚੇਤਾਂ ਲੈ ਕੇ ਜਾ ਚੁੱਕਿਆ ਤੂੰ, ਤੇ ਹਰੇਕ ਵਾਰ ਉਹ ਆਪਣੀ ਗਲਤੀ ਮੰਨ ਕੇ ਮਾਫੀ ਮੰਗ ਲੈਂਦੇ ਆ। ਪਰ ਹੁਣ ਹੋਰ ਨਹੀਂ ਪੁੱਤ, ਅਸੀਂ ਲੋਕ ਲੱਜ ਦੇ ਚੱਕਰਾਂ 'ਚ ਆਪਣੀ ਧੀ ਦੀ ਜ਼ਿੰਦਗੀ ਨਹੀਂ ਬਰਬਾਦ ਕਰਨੀ। ਸਹੁਰਿਆਂ ਦੀਆਂ ਵਧੀਕੀਆਂ ਤੋਂ ਜਾਣੂ ਹੋਣ ਦੇ ਬਾਵਜੂਦ ਅਸੀਂ ਆਪਣੀਆਂ ਕੁੜੀਆਂ ਨੂੰ ਉੱਥੇ ਹੀ ਵਸਣ ਲਈ ਮਜਬੂਰ ਕਰ ਦਿੰਦੇ ਹਾਂ, ਤੇ ਉਹ ਵਿਚਾਰੀਆਂ ਸਾਡੀ ਇੱਜ਼ਤ ਦੀਆਂ ਮਾਰੀਆਂ ਸਾਰੀ ਉਮਰ ਲਈ ਦੁੱਖ ਸਹਿਣ ਲਈ ਤਿਆਰ ਹੋ ਜਾਂਦੀਆਂ। ਹੁਣ ਸਮਾਂ ਆ ਆਪਣੀ ਸੋਚ ਬਦਲਣ ਦਾ। ਸਾਡੀ ਧੀ ਸਾਡੇ ਲਈ ਕੋਈ ਬੋਝ ਥੋੜ੍ਹਾ ਹੈ। ਉਹ ਪੁਰਾਣੇ ਜ਼ਮਾਨੇ ਦੀ ਕੋਈ ਅਬਲਾ ਨਾਰੀ ਨਹੀਂ, ਅੱਜ ਦੇ ਜ਼ਮਾਨੇ ਦੀ ਪੜ੍ਹੀ ਲਿਖੀ ਕੁੜੀ ਹੈ, ਜਿਹੜੀ ਆਪਣੇ ਨਾਲ ਨਾਲ ਬਾਕੀਆਂ ਦਾ ਖਰਚਾ ਵੀ ਚੱਕਣ ਦਾ ਦਮ ਰੱਖਦੀ ਹੈ।
ਚੱਲ ਚੰਗਾ ਬੀਬੀ, ਮੈਂ ਬੈਂਡ ਬੁੱਕ ਕਰਕੇ ਆਇਆ।
ਬੈਂਡ? ਉਹ ਕਿਉਂ ਪੁੱਤ?
ਬੀਬੀ, ਜੇ ਮੈਂ ਆਪਣੀ ਧੀ ਨੂੰ ਬੈਂਡ ਬਾਜੇ ਨਾਲ ਵਿਦਾ ਕਰ ਸਕਦਾ ਨਾ, ਤਾਂ ਲੈ ਕੇ ਵੀ ਬੈਂਡ ਬਾਜੇ ਨਾਲ ਹੀ ਆਊਂ।